ਅੱਜ ਟਾਂਡਾ ਸੈਂਟਰ ਦੇ ਵਿੱਚ ਅਸੀਂ ਬੈਠੇ ਹਾਂ। ਮੈਨੂੰ ਬੜੀ ਵੱਡੀ ਤੇ ਇਲਾਕੇ ਨੂੰ ਬੜੀ ਵੱਡੀ ਨਿਰਾਸ਼ਾ ਹੈ, ਪੰਜਾਬ ਦੇ ਲੋਕਾਂ ਨੂੰ ਨਿਰਾਸ਼ਾ ਹੈ ਕਿ ਮੋਦੀ ਦਾ ਜਿਹੜਾ ਬਜਟ ਆਇਆ ਹੈ, ਇਹਦੇ ਵਿੱਚ ਪੰਜਾਬ ਲਈ ਬਹੁਤ ਹੀ ਘਾਤਕ ਸਾਬਤ ਹੋਇਆ ਕਿ ਨਾ ਖੇਤੀ ਪ੍ਰਧਾਨ ਸੂਬਾ ਹੈ, ਨਾ ਖੇਤੀ ਲਈ ਕੋਈ ਪੈਸਾ। ਇੱਥੋਂ ਤੱਕ ਕਿ ਜਿਹੜੇ ਹੋਰ ਸੂਬੇ ਨੇ, ਜਿਨ੍ਹਾਂ ਨੂੰ ਸਪੈਸ਼ਲੀ ਪੈਕੇਜ ਦਿੱਤੇ ਗਏ ਨੇ, ਤੇ ਅੱਜ ਦੇਸ਼ ਦੇ ਵਿੱਚ ਪੰਜਾਬ ਦੇ ਨਾਲ ਕਾਣੀ ਵੰਡ ਹੋਈ ਹੈ। ਅਸੀਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਦਾ ਇੱਕ ਇੱਦਾਂ ਦਾ ਸੂਬਾ ਸੀ ਜਿਹੜਾ ਦੇਸ਼ ਦਾ ਅੰਨ ਭੰਡਾਰ ਭਰਦਾ ਸੀ, ਤੇ ਅੱਜ ਦੇਸ਼ ਨੂੰ ਲੋੜ ਹੈ ਫਿਰ। ਤੇ ਮੇਰੇ ਸਾਥੀਓ, ਆਪਾਂ ਅੱਜ ਸਾਰੇ ਇਹਦੀ ਵਿਰੋਧਤਾ ਕਰਦੇ ਹਾਂ ਕਿਉਂਕਿ ਪੰਜਾਬ ਬਹੁਤ ਪਿੱਛੇ ਚਲਾ ਗਿਆ ਹੈ। ਅੱਗੇ ਕਿ ਪੰਜਾਬ ਦੀ ਨਿਕੰਮੀ ਸਰਕਾਰ ਇੱਦਾਂ ਦੀ ਬਣ ਗਈ ਹੈ ਭਗਵੰਤ ਮਾਨ ਦੀ, ਜਿਨ੍ਹਾਂ ਨੇ ਵਿੱਤ ਕਮਿਸ਼ਨ ਨੂੰ ਦੱਸਿਆ ਹੀ ਨਹੀਂ ਕਿ ਸਾਨੂੰ ਪੰਜਾਬ ਨੂੰ ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਨੇ। ਇਸ ਤੇ ਵੀ ਬਹੁਤ ਨੁਕਸਾਨ ਹੋਇਆ ਹੈ। ਇਸ ਲਈ ਅਸੀਂ ਅੱਜ ਪੰਜਾਬ ਸਾਰਾ ਹੀ ਜਿਹੜਾ ਹੈ ਉਹ ਬੜਾ ਇਹਨੂੰ ਭੈੜੇ ਮੁੱਦੇ ਨਾਲ ਵੇਖ ਰਿਹਾ ਕਿ ਜਿਹੜਾ ਮੋਦੀ ਨੇ ਬਜਟ ਪੇਸ਼ ਕੀਤਾ, ਇਹਦੇ ਵਿੱਚ ਪੰਜਾਬ ਬਹੁਤ ਪਿੱਛੇ ਚੱਲ ਗਿਆ। ਇਹ ਵੀ ਵਾਅਦਾ ਕੀਤਾ ਸੀ ਕਿ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ, ਉਹਨਾਂ ਦੀ ਜਿਹੜੀ ਪੁਰਾਣੀ ਪੈਨਸ਼ਨ ਉਹ ਬਹਾਲ ਕਰਾਂਗੇ, ਉਹ ਵੀ ਨਹੀਂ ਹੋਈ ਇਹਦੇ ਬਜਟ ਦੇ ਵਿੱਚ। ਤੇ ਨਾ ਹੀ ਹਿਮਾਚਲ ਸਾਡਾ ਦੇਖ ਲਓ, ਨਾਲ ਸੂਬਾ, ਉੱਥੇ ਸਾਡੀ ਸਰਕਾਰ ਬਣੀ ਹੈ ਤੇ ਉੱਥੇ ਅਸੀਂ ਲਾਗੂ ਕਰਤੀ। ਇਸ ਕਰਕੇ ਖੇਤੀ ਵਾਲੇ ਪਾਸੇ ਵੀ ਮਾਰ ਪਈ ਹੈ ਤੇ ਨਾਲ ਨਾਲ ਜਿਹੜੇ ਵੀ ਪੰਜਾਬ ਦੇ ਡਿਵੈਲਪਮੈਂਟ ਦੇ ਕੰਮ ਸੀ, ਜਿਹੜਾ 14ਵਾਂ ਵਿੱਤ ਕਮਿਸ਼ਨ ਸੀ, ਉਹਦੇ ਵੀ ਪੈਸੇ ਇਹਨਾਂ ਰੋਕੇ ਨੇ ਤੇ ਪੰਜਾਬ ਨੂੰ ਮਾਲੀ ਜਿਹੜੀ ਹਾਲਾਤ ਪੰਜਾਬ ਦੇ ਠੀਕ ਨਹੀਂ। ਨਾ ਹੀ ਇਹਨਾਂ ਨੇ MSP ਦੀ ਗੱਲ, ਜਿਹੜੀ ਗਰੰਟੀ ਜਿਹੜੀ ਦੇਣੀ ਸੀ ਜੀ ਕਿਸਾਨਾਂ ਨੂੰ, ਉਹ ਵੀ ਇਹਨਾਂ ਨੇ ਨਹੀਂ ਦਿੱਤੀ।